ਇਸ ਵੇਲੇ ਦੀ ਵੱਡੀ ਖਬਰ ਲੁਧਿਆਣੇ ਤੋਂ ਆ ਰਹੀ ਹੈ, ਜਿੱਥੇ ਕਿ ਲਗਾਤਾਰ ਸਵੇਰ ਤੋਂ ਹੀ ਅਲੱਗ-ਅਲੱਗ ਥਾਵਾਂ ਤੋਂ ਲੋਕ ਇਕੱਠੇ ਹੋ ਰਹੇ ਨੇ। ਕਾਲੇ ਪਾਣੀ ਦੇ ਮੁੱਦੇ ਨੂੰ ਲੈ ਕੇ ਜਿਹੜਾ ਹੈ protest ਕੀਤਾ ਜਾ ਰਿਹਾ। ਦੱਸ ਦਈਏ, ਬੁੱਢੇ ਨਾਲੇ ਦੇ ਵਿੱਚ ਜਿਹੜਾ ਕਾਲਾ ਪਾਣੀ ਪੈ ਰਿਹਾ, ਜਿਹੜਾ ਬੁੱਢੇ ਨਾਲੇ ਦਾ ਪਾਣੀ ਜਿਹੜਾ ਖਰਾਬ ਹੋ ਰਿਹਾ, ਲੋਕਾਂ ਨੂੰ ਜਿਹੜਾ ਉਹ ਘਰਾਂ ਘਰਾਂ ਤੱਕ ਗੰਦਾ ਪਾਣੀ ਪਹੁੰਚ ਰਿਹਾ। ਉਸ ਦੇ ਲਈ lakhasidhana ਤੇ ਇੱਕ ਹੋਰ ਜਿਹੜੀ ਅਮਿਤੋਜ ਮਾਨ, ਇਹਨਾਂ ਨੂੰ ਨਾਲ ਲੈ ਕੇ ਕਮੇਟੀ ਬਣਾਈ ਗਈ ਸੀ। ਕਾਲੇ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਜਿਹੜਾ ਕਮੇਟੀ ਨੇ ਅੱਜ ਸਵੇਰੇ ਜਿਹੜਾ ਆ ਕੇ ਉੱਥੇ ਬੰਨ੍ਹ ਲਾਉਣਾ ਸੀ, ਪਰ ਅੱਜ ਜਿਹੜਾ ਉਹ ਪੁਲਿਸ ਵੱਲੋਂ ਲਗਾਤਾਰ ਘੇਰਾਬੰਦੀ ਕੀਤੀ ਗਈ ਤੇ ਜਿੰਨੇ ਜਣੇ ਵੀ ਇਹਦੇ ਹੱਕ ਦੇ ਵਿੱਚ ਆ ਰਹੇ ਸੀ, ਉਹਨਾਂ ਸਾਰਿਆਂ ਨੂੰ ਜਿਹੜਾ ਰਾਹ ਦੇ ਵਿੱਚੋਂ ਡਿਟੇਨ ਕਰ ਲਿਆ ਗਿਆ। ਕਾਫੀ ਜਿਹੜਾ ਲੰਮਾ ਸਮਾਂ ਜਿਹੜਾ ਸਵੇਰ ਤੋਂ ਲੈ ਕੇ ਹੁਣ ਤੱਕ ਲੋਕ ਇੰਤਜ਼ਾਰ ਕਰ ਰਹੇ ਸੀ ਲੱਖੇ ਸਿਧਾਣੇ ਦਾ, ਪਰ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ lakhasidhana ਨੇ ਆਪਣੇ ਪੇਜ ਦੇ ਉੱਪਰ ਹੀ ਲਾਈਵ ਵੀਡੀਓ ਪਾ ਕੇ ਸਾਂਝਾ ਕੀਤਾ ਹੈ ਕਿ ਉਹਨਾਂ ਨੂੰ ਫੜ ਲਿਆ ਗਿਆ ਹੈ। ਜੀ ਹਾਂ, ਬਿਲਕੁਲ, lakhasidhana ਜਿਹੜਾ ਉਸ ਦੀ ਗ੍ਰਿਫਤਾਰੀ ਹੋ ਗਈ ਹੈ। ਰਾਹ ਦੇ ਵਿੱਚ ਪੁਲਿਸ ਵੱਲੋਂ ਜਿਹੜਾ ਰੋਕਿਆ ਗਿਆ ਉਹਨਾਂ ਨੂੰ, ਜਿਹੜਾ ਉਹ ਫੜਨ ਵਾਸਤੇ ਗੱਡੀਆਂ ਉਹਨਾਂ ਦੇ ਪਿੱਛੇ ਲੱਗੀਆਂ ਹੋਈਆਂ ਸੀ। ਉਹਨਾਂ ਨੇ ਪਿੰਡਾਂ ਵੱਲ ਗੱਡੀ ਪਾਈ ਤੇ ਜਿਵੇਂ ਕਿ ਲਾਈਵ ਦੇ ਵਿੱਚ ਤੁਸੀਂ ਨਾਲ ਨਾਲ ਤਸਵੀਰਾਂ ਦੇਖ ਸਕਦੇ ਹੋ, lakhasidhana ਜਿਹੜਾ ਉਹ ਆਪਣੀ ਗੱਡੀ ਦੇ ਵਿੱਚ ਭੱਜ ਰਿਹਾ ਸੀ, ਜਾ ਰਹੇ ਸੀ ਇੱਕ ਥਾਂ ਤੇ, ਤੇ ਇੱਕ ਥਾਂ ਤੇ ਆ ਕੇ ਪੁਲਿਸ ਵੱਲੋਂ ਜਿਹੜਾ ਹੈ ਘੇਰਾਬੰਦੀ ਕਰ ਲਈ ਗਈ। ਗੱਡੀ ਦੇ ਵਿੱਚੋਂ ਨਹੀਂ ਨਿਕਲਦੇ ਆ ਤਾਂ ਉਹਨਾਂ ਦੀ ਜਿਹੜਾ ਹੈ ਗੱਡੀ ਦੇ ਵਿੱਚੋਂ ਸ਼ੀਸ਼ੇ ਤੋੜ ਕੇ ਉਹਨਾਂ ਨੂੰ ਬਾਹਰ ਕੱਢਿਆ ਗਿਆ। ਜੀ ਹਾਂ, ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ lakhasidhana ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਸਵੇਰ ਤੋਂ ਲੋਕ ਜਿਹੜਾ ਉਹਨਾਂ ਨੂੰ ਵੇਟ ਕਰ ਰਹੇ ਸੀ ਉਹਨਾਂ ਦੀ ਕਿ ਉਹ ਉੱਥੇ ਪਹੁੰਚਣਗੇ। ਉੱਥੇ ਜਿਹੜਾ ਉਹਨਾਂ ਨੇ ਗੱਲ ਕੀਤੀ ਸੀ ਕਿ ਬੰਨ੍ਹ ਲਾਉਣਾ ਅੱਜ ਬੁੱਢੇ ਨਾਲੇ ਤੇ, ਉਸ ਚੀਜ਼ ਦੀ ਜਿਹੜੀ ਹੈ ਇੰਤਜ਼ਾਰ ਲੋਕਾਂ ਵੱਲੋਂ ਕੀਤਾ ਜਾ ਰਿਹਾ ਸੀ। ਪਰ ਇਹ ਦੂਜੇ ਪਾਸੇ ਤਸਵੀਰਾਂ ਇਹ ਸਾਹਮਣੇ ਆਈਆਂ ਨੇ, ਜਿੱਥੇ ਪੁਲਿਸ ਜਿਹੜਾ ਉਹਨਾਂ ਨੂੰ ਵੇਟ ਕਰਦੀ ਰਹੀ। ਪੁਲਿਸ ਉਹਨਾਂ ਨੂੰ ਜਿਹੜਾ ਹੈ ਉੱਥੇ ਆਉਣ ਵਾਸਤੇ ਰਾਹ ਰਾਹ ਜਿੱਥੇ ਵੀ ਪੁਲਿਸ ਜਿਹੜੀ ਹੈ ਉਹ ਖੜੀ ਸੀ ਅਲੱਗ-ਅਲੱਗ ਥਾਵਾਂ ਤੇ, ਲੋਕਾਂ ਨੂੰ ਫੜਿਆ ਗਿਆ, ਜਿਹੜੇ ਲੋਕ ਉਹਨਾਂ ਦੇ ਹੱਕ ਦੇ ਵਿੱਚ ਆਏ ਸੀ ਜਾਂ ਫਿਰ ਜਿਹੜੇ ਲੱਗਦਾ ਸੀ ਕਿ ਇਸ ਮੋਰਚੇ ਦੇ ਵਾਸਤੇ ਜਿਹੜਾ ਉਹ ਕਿਸੇ ਹੋਰ ਸ਼ਹਿਰ ਤੋਂ, ਕਿਸੇ ਹੋਰ ਪਿੰਡ ਤੋਂ ਇੱਥੇ ਪਹੁੰਚੇ ਨੇ, ਉਹਨਾਂ ਨੂੰ ਰਾਹ 'ਚੋਂ ਹੀ ਪੁਲਿਸ ਵੱਲੋਂ ਡਿਟੇਨ ਕਰ ਲਿਆ ਗਿਆ। ਸਵੇਰ ਤੋਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੇ ਇਹ ਤਸਵੀਰਾਂ ਹੁਣ ਜਿਹੜੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਲੱਖੇ ਸਿਧਾਣੇ ਨੇ ਆਪਣੇ ਵੀਡੀਓ ਜਿਹੜੀ ਹੈ ਪਾਈ ਹੈ, ਪੇਜ ਦੇ ਉੱਪਰ ਪੋਸਟ ਕੀਤੀ ਹੈ, ਲਾਈਵ ਕਰ ਰਹੇ ਸੀ। ਲਾਈਵ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਇਸ ਤਰੀਕੇ ਨਾਲ ਉਹਨਾਂ ਨੂੰ ਰਾਹ ਦੇ ਵਿੱਚ ਜਿਹੜਾ ਪੁਲਿਸ ਨੇ ਫੜਿਆ ਤੇ ਕਾਫੀ ਲੰਮਾ ਸਮਾਂ ਜਿਹੜਾ ਹੈ ਇੱਕ ਭੱਜ ਦੌੜ ਚੱਲੀ ਇਹਨਾਂ ਦੀ ਆਪਸ ਦੇ ਵਿੱਚ। lakhasidhana ਜਿਹੜਾ ਉਹ ਲੁਕਿਆ ਹੋਇਆ ਸੀ ਇੱਕ ਥਾਂ ਤੇ, ਅੱਜ ਸਵੇਰੇ ਜਿਹੜਾ ਉਸਨੇ ਪਹੁੰਚਣਾ ਸੀ, ਪਰ ਜਿਹੜਾ ਪੁਲਿਸ ਨੇ ਉਹਨਾਂ ਨੂੰ ਲੱਭ ਲਿਆ ਤੇ ਉਹਨਾਂ ਦੇ ਪਿੱਛੇ ਕਾਫੀ ਲੰਮਾ ਸਮਾਂ ਗੱਡੀਆਂ ਲਗਾ ਕੇ ਉਹਨਾਂ ਨੂੰ ਇੱਕ ਪਿੰਡ ਦੇ ਵਿੱਚ ਜਾ ਕੇ ਗ੍ਰਿਫਤਾਰ ਕਰ ਲਿਆ ਗਿਆ। ਗੱਡੀ ਦੇ ਸ਼ੀਸ਼ੇ ਤੋੜ ਕੇ ਲੱਖੇ ਸਿਧਾਣੇ ਨੂੰ ਬਾਹਰ ਕੱਢਿਆ ਗਿਆ। ਹਾਲਾਂਕਿ lakhasidhana ਲਗਾਤਾਰ ਗੱਡੀ ਦੇ ਵਿੱਚ ਬੈਠਾ ਹੀ ਜਿਹੜਾ ਉਹ ਲੋਕਾਂ ਨੂੰ ਅਵੇਅਰ ਕਰ ਰਿਹਾ ਸੀ, ਲੋਕਾਂ ਨੂੰ ਜਿਹੜਾ ਉਹ ਲਾਹਨਤਾਂ ਪਾ ਰਿਹਾ ਸੀ ਕਿ ਤੁਹਾਡੇ ਵਾਸਤੇ ਅਸੀਂ ਲੜ ਰਹੇ ਹਾਂ, ਜਿਹੜੇ ਆਮ ਲੋਕ ਨੇ ਤੁਹਾਡੇ ਹੱਕ ਵਾਸਤੇ ਜਿਹੜਾ ਅਸੀਂ ਲਗਾਤਾਰ ਮੁਹਿੰਮ ਛੇੜੀ ਹੋਈ ਆ, ਪਰ ਤੁਸੀਂ ਜਿਹੜਾ ਉਹ ਆਪਣੇ ਘਰਾਂ ਤੋਂ ਬਾਹਰ ਤੱਕ ਨਹੀਂ ਨਿਕਲ ਸਕਦੇ, ਇਹਨਾਂ ਲੋਕਾਂ ਦੇ ਖਿਲਾਫ ਜਿਹੜਾ ਤੁਸੀਂ ਆਵਾਜ਼ ਨਹੀਂ ਚੱਕ ਸਕਦੇ। lakhasidhana ਵੱਲੋਂ ਇਹ ਗੱਲ ਕਹੀ ਜਾ ਰਹੀ ਸੀ ਤੇ ਇੰਨੇ ਦੇ ਵਿੱਚ ਹੀ ਜਿਹੜਾ ਪੁਲਿਸ ਵੱਲੋਂ ਡੰਡੇ ਮਾਰ ਕੇ ਜਿਹੜਾ ਗੱਡੀ ਦੇ ਸ਼ੀਸ਼ੇ ਤੋੜ ਲਿੱਤੇ ਜਾਂਦੇ ਨੇ ਤੇ ਅੰਦਰੋਂ ਲੱਖੇ ਸਿਧਾਣੇ ਨੂੰ ਬਾਹਰ ਕੱਢ ਲਿਆ ਜਾਂਦਾ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖਣਾ ਹੋਏਗਾ ਅਗਲੀ ਜਿਹੜੀ ਹੈ ਉਹ ਕੀ ਮੁਹਿੰਮ ਦੇ ਵਿੱਚ ਕੀ ਜਿਹੜਾ ਅਗਲਾ ਸਟੈਪ ਲਿੱਤਾ ਜਾਂਦਾ ਹੈ, ਕਿਉਂਕਿ ਕਮੇਟੀ ਦੇ ਜਿਹੜੇ ਹੋਰ ਮੈਂਬਰਸ ਨੇ ਉਹ ਉੱਥੇ ਪਹੁੰਚੇ ਹੋਏ ਸੀ, ਕਾਫੀ ਜਿਹੜੇ ਐਕਟਿਵਿਸਟ ਨੇ ਉਹ ਉੱਥੇ ਪਹੁੰਚੇ ਹੋਏ ਸੀ। ਕਾਫੀ ਲੰਮੇ ਸਮੇਂ ਤੋਂ ਜਿਹੜਾ ਮੰਗ ਉੱਠ ਰਹੀ ਸੀ ਕਿ ਜਿਹੜਾ ਬੁੱਢਾ ਨਾਲਾ ਹੈ ਜਿਸ ਦਾ ਪਾਣੀ ਗੰਧਲਾ ਕੀਤਾ ਜਾ ਰਿਹਾ ਹੈ, ਉਸ ਦੇ ਵਾਸਤੇ ਕੋਈ ਵੀ ਹੱਕ ਜਿਹੜਾ ਆਪਣੀ ਆਵਾਜ਼ ਨਹੀਂ ਚੱਕ ਰਿਹਾ। ਆਮ ਲੋਕ ਜਿਹੜੇ ਨੇ ਉਹ ਪਰੇਸ਼ਾਨ ਹੋ ਰਹੇ ਨੇ, ਬਿਮਾਰੀਆਂ ਜਿਹੜੀਆਂ ਨੇ ਲਗਾਤਾਰ ਵੱਧ ਰਹੀਆਂ ਨੇ। ਲੁਧਿਆਣੇ ਸ਼ਹਿਰ ਦੀ ਗੱਲ ਕਰੀ ਤਾਂ ਇੰਡਸਟਰੀ ਹੈ ਲੁਧਿਆਣੇ ਸ਼ਹਿਰ ਦੇ ਵਿੱਚ, ਤੇ ਇਸੇ ਇੰਡਸਟਰੀ ਦੇ ਵਿੱਚੋਂ ਜਿਹੜਾ ਪਾਣੀ ਨਿਕਲਦਾ ਹੈ, ਗੰਦਾ ਪਾਣੀ, ਉਹ ਬੁੱਢੇ ਨਾਲੇ ਦੇ ਵਿੱਚ ਸਿੱਟਿਆ ਜਾਂਦਾ ਹੈ। ਇਹ ਚੀਜ਼ ਜਿਹੜੀ ਹੈ ਇਹ ਕਾਫੀ ਲੋਕਾਂ ਵੱਲੋਂ ਕਲੇਮ ਕੀਤੀ ਗਈ ਕਿ ਬੜੀਆਂ ਸਾਰੀਆਂ ਇੰਡਸਟਰੀਜ਼ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਖਿਲਾਫ ਕੋਈ ਵੀ ਐਕਸ਼ਨ ਪ੍ਰਸ਼ਾਸਨ ਵੱਲੋਂ ਨਹੀਂ ਲਿੱਤਾ ਜਾ ਰਿਹਾ। ਹੁਣੇ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਅੱਗੇ ਜਿਹੜਾ ਹੈ ਉਹ ਮਿਊਨਿਸਪਲ ਕਾਰਪੋਰੇਸ਼ਨ ਦੇ ਇਲੈਕਸ਼ਨਸ ਹੋਣੇ ਨੇ, ਤੇ ਇਲੈਕਸ਼ਨਸ ਦੇ ਵਿੱਚ ਬਹੁਤ ਵੱਡਾ ਮੁੱਦਾ ਜਿਹੜਾ ਇਹ ਲਿੱਤਾ ਗਿਆ ਕਿ ਬੁੱਢੇ ਨਾਲੇ ਦੀ ਸਫਾਈ ਕਰਵਾਈ ਜਾਏਗੀ। ਹਰ ਵਾਰ ਇਲੈਕਸ਼ਨਸ ਹੁੰਦੇ ਨੇ, ਹਰ ਵਾਰੀ ਇਹੀ ਮੁੱਦਾ ਚੱਕਿਆ ਜਾਂਦਾ ਕਿ ਬੁੱਢੇ ਨਾਲੇ ਦੀ ਸਫਾਈ ਕਰਵਾਈ ਜਾਏਗੀ, ਪਰ ਇਹ ਜਿਹੜਾ ਮੁੱਦਾ ਹੈ ਇਹ ਸਿਰਫ ਮੁੱਦਾ ਬਣ ਕੇ ਰਹਿ ਜਾਂਦਾ ਹੈ। ਹਰ ਵਾਰੀ ਅਗਲੇ ਇਲੈਕਸ਼ਨਸ ਵਾਸਤੇ ਸੇਮ ਮੁੱਦਾ ਦੁਬਾਰਾ ਯੂਜ਼ ਕਰ ਲਿਆ ਜਾਂਦਾ ਹੈ। ਕਿਤੇ ਵੀ ਇਹਦਾ ਹੱਲ ਉਹ ਹਜੇ ਤੱਕ ਕਿਸੇ ਪਾਰਟੀ ਵੱਲੋਂ ਨਹੀਂ ਕੀਤਾ ਗਿਆ, ਤੇ ਇਹਦਾ ਹੱਲ ਜਿਹੜਾ ਉਹ ਲੱਭਣਾ ਬਹੁਤ ਜ਼ਰੂਰੀ ਸੀ। ਇਸੇ ਕਰਕੇ ਜਿਹੜਾ ਐਕਟਿਵਿਸਟ ਲੋਕ ਨੇ ਜਿਹੜੇ ਪੰਜਾਬ ਬਾਰੇ ਸੋਚਦੇ ਨੇ, lakhasidhana ਉਹਨਾਂ ਦੇ ਵਿੱਚ ਹੈ, ਜਿਸ ਨੇ ਇਹ ਮੁਹਿੰਮ ਸ਼ੁਰੂ ਕੀਤੀ, ਜਿਸ ਨੇ ਇਹ ਗੱਲ ਕਹੀ ਕਿ ਅਸੀਂ ਬੰਨ੍ਹ ਲਾਵਾਂਗੇ ਆ ਕੇ, ਅਸੀਂ ਜਿਹੜਾ ਪਾਣੀ ਹੈ ਇਹ ਰੋਕਾਂਗੇ, ਇਹ ਬੁੱਢੇ ਨਾਲੇ ਦਾ ਗੰਦਾ ਪਾਣੀ ਲੋਕਾਂ ਨੂੰ ਹੋਰ ਬਿਮਾਰ ਨਹੀਂ ਕਰੇਗਾ। ਆਲਰੇਡੀ ਕਾਫੀ ਜਿਹੜੇ ਡਾਕਟਰਸ ਨੇ, ਸਾਇੰਟਿਸਟ ਨੇ, ਉਹਨਾਂ ਵੱਲੋਂ ਇਹ ਗੱਲ ਕਲੇਮ ਕੀਤੀ ਗਈ ਹੈ ਕਿ ਜੇ ਇਸ ਨੂੰ ਨਾ ਰੋਕਿਆ ਗਿਆ ਤਾਂ ਉਹ ਦਿਨ ਦੂਰ ਨਹੀਂ ਜਦੋਂ ਕਿ ਸਾਡੇ ਆਉਣ ਵਾਲੇ ਬੱਚੇ ਜਿਹੜੇ ਹੋਣਗੇ ਉਹ ਵੀ ਕੈਂਸਰ ਦਾ ਸ਼ਿਕਾਰ ਹੋ ਜਾਣਗੇ, ਤੇ ਇਹ ਚੀਜ਼ ਜਿਹੜੀ ਹੈ ਇਸ ਨੂੰ ਰੋਕਣਾ ਅੱਜ ਹੀ ਬਹੁਤ ਜ਼ਰੂਰੀ ਹੈ ਸਾਡੇ ਵਾਸਤੇ। ਬੜੇ ਸਾਰੇ ਟਰੀਟਮੈਂਟ ਪਲਾਂਟ ਲਗਾਏ ਗਏ ਨੇ, ਪਰ ਉਹਨਾਂ ਦਾ ਹੱਲ ਕੋਈ ਵੀ ਜਿਹੜਾ ਨਿਕਲ ਕੇ ਸਾਹਮਣੇ ਨਹੀਂ ਆ ਰਿਹਾ। ਤਾਂ ਲੱਖੇ ਸਿਧਾਣੇ ਵੱਲੋਂ ਇਹ ਮੁਹਿੰਮ ਚੱਕੀ ਗਈ ਸੀ, ਇਹ ਚੀਜ਼ ਜਿਹੜੀ ਹੈ ਇਹ ਸ਼ੁਰੂ ਕੀਤੀ ਗਈ ਸੀ। ਅੱਜ ਬੰਨ੍ਹ ਲਾਉਣ ਵਾਸਤੇ ਆਉਣਾ ਸੀ, ਸਵੇਰ ਤੋਂ ਹੀ ਜਿਹੜਾ ਅਲੱਗ-ਅਲੱਗ ਥਾਵਾਂ ਤੇ ਪੁਲਿਸ ਦਾ ਪਹਿਰਾ ਲੱਗ ਗਿਆ। ਜਿਹੜੇ ਲੋਕ ਲੱਗਦਾ ਸੀ ਕਿ ਇਸ ਐਕਟੀਵਿਟੀ ਦੇ ਵਿੱਚ ਜਿਹੜਾ ਉਹ ਸ਼ਾਮਲ ਹੋਣਗੇ, ਉਹਨਾਂ ਨੂੰ ਘਰੋਂ ਜਾ ਕੇ ਹੀ ਪੁਲਿਸ ਨੇ ਜਿਹੜਾ ਹੈ ਪਹਿਲਾਂ ਹੀ ਰੋਕ ਲਿਆ, ਉਹਨਾਂ ਨੂੰ ਘਰ ਦੇ ਵਿੱਚ ਕੈਦ ਕਰ ਲਿਆ ਗਿਆ ਤਾਂ ਕਿ ਉਹ ਇੱਥੇ ਨਾ ਪਹੁੰਚਣ। ਪਰ lakhasidhana ਆਪਣੇ ਕੁਝ ਦਿਨ ਪਹਿਲਾਂ ਹੀ ਜਿਹੜਾ ਘਰੋਂ ਬਾਹਰ ਜਾ ਚੁੱਕਿਆ ਸੀ, ਉਹ ਕਿਸੇ ਥਾਂ ਤੇ ਲੁਕਿਆ ਹੋਇਆ ਸੀਗਾ। ਉੱਥੋਂ ਆਪਣੇ ਵੀਡੀਓਜ਼ ਲਾਈਵ ਜ਼ਰੂਰ ਪਾ ਰਹੇ ਸੀ, ਪਰ ਉਹ ਆਪਣੀ ਜਗ੍ਹਾ ਜਿਹੜੀ ਆ ਉਹ ਰਿਵੀਲ ਨਹੀਂ ਸੀ ਕਰ ਰਿਹਾ। ਅੱਜ ਸਵੇਰੇ ਉਹਨਾਂ ਨੇ ਪਹੁੰਚਣਾ ਸੀ ਤੇ ਲਗਾਤਾਰ ਸਵੇਰ ਤੋਂ ਅਪਡੇਟ ਉਹਨਾਂ ਦੇ ਪੇਜ ਵੱਲੋਂ ਦਿੱਤੀ ਜਾ ਰਹੀ ਸੀ, ਤੇ ਹੁਣੀ ਰੀਸੈਂਟਲੀ ਜਿਹੜੀ ਇੱਕ ਅਪਡੇਟ ਆਈ ਜਿਸ ਦੇ ਵਿੱਚ ਕਿ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਉਹ ਲਾਈਵ ਵੀਡੀਓ ਜਿਹੜੀ ਉਹਨਾਂ ਦੇ ਪੇਜ ਤੇ ਸਾਂਝੀ ਕੀਤੀ ਗਈ, ਤੁਹਾਡੇ ਨਾਲ ਤੁਹਾਡੀ ਸਕਰੀਨ ਤੇ ਸਾਂਝੀ ਕਰ ਰਹੇ ਹਾਂ।